ਹਾਂਜੀ ਕਾਕਾ, ਨਾਂ ਤੁਹਾਡਾ?
ਦੇਵਜੀਤ ਸਿੰਘ ਸਰ।
ਕਿੱਥੋਂ ਦੇ ਰਹਿਣ ਵਾਲੇ ਜੀ, ਕੀ ਕੰਮ ਕਰਦੇ?
ਚਰਨ ਸਿੰਘ ਵਾਲੇ।
ਹਾਂਜੀ?
ਚਰਨ ਸਿੰਘ ਵਾਲੇ।
ਤੇ ਕੀ ਕੰਮ ਕਰਦੇ ਜੀ?
ਕੰਮ ਸਰ ਘਰੇ ਰਹਿੰਦਾ ਬਸ ਮੈਂ।
ਅੱਛਾ, ਪੜ੍ਹਾਈ ਕਰਦੇ?
ਤੇ ਜਾਂ ਦਿਹਾੜੀ ਦਿਹੂੜੀ ਜਾਂਦਾ ਸੀ ਪਾਪਾ ਦੇ ਨਾਲ।
ਤੇ ਕੀ ਗੱਲ ਹੋਈ ਤੁਹਾਡੇ ਨਾਲ, ਕੀ ਕਹਿਣਾ ਚਾਹੁੰਦੇ ਜੀ?
ਸਰ ਇਹ ਨਾ ਮੇਰੀ ਜਿਹੜੀ ਮਾਮੀ ਆ ਨਾ, ਉਹ ਸਾਡੇ 'ਤੇ ਨਜਾਇਜ਼ ਨਾਂ ਲਾਉਂਦੀ ਮੇਰਾ ਵੀ ਇੱਦਾਂ ਚੋਰੀ ਕੀਤੀ ਸਾਡੇ ਘਰੇ। ਅਤੇ ਉਹਨਾਂ ਦੇ ਘਰੇ ਸਰ ਮਤਲਬ ਸਾਡੇ ਸਬੂਤ ਵੀ ਸਾਰੇ ਲੈ ਲਏ, ਫਿੰਗਰਪ੍ਰਿੰਟ ਵੀ ਲੈ ਲਏ ਆ।
ਕੀ ਨਾਂ ਉਹਨਾਂ ਦਾ ਜਿਹਨੇ ਤੁਹਾਡੇ ਇਲਜ਼ਾਮ?
ਉਹਨਾਂ ਦਾ ਨਾਂ ਹੈਗਾ ਜੀ ਕੁਲਵੰਤ ਕੌਰ।
ਤੇ ਕਿੱਥੋਂ ਰਹਿਣ ਵਾਲੇ ਨੇ ਉਹ?
ਉਹ ਕੋਟਲੇ ਦੇ ਰਹਿਣ ਵਾਲੇ ਜੀ।
ਤੇ ਤੁਹਾਡਾ ਕੀ ਨਾਂ ਲਾਇਆ ਸੀ ਉਹਨਾਂ ਨੇ?
ਨਾਂ ਸਰ ਲਾਇਆ ਜੇ ਚੋਰੀ ਦਾ, ਵੀ ਸਾਡੇ ਘਰੋਂ ਸੌਦਾ ਖੜ੍ਹਿਆ ਜੀ ਅਤੇ ਸਿਲੰਡਰ ਖੜ੍ਹੇ ਜੇ ਅਤੇ ਸੋਨੇ ਦਾ ਨਾਂ ਲਾਇਆ ਜੀ।
ਅੱਛਾ। ਹੂੰ। ਅੱਛਾ।
ਹਾਂਜੀ।
ਤੇ ਤੁਸੀਂ ਇਸ ਸੰਬੰਧੀ ਮਤਲਬ ਕੋਈ ਚੋਰੀ ਦਾ ਹੱਥ ਹੈ ਤੁਹਾਡਾ ਕਿ ਨਹੀਂ?
ਅਤੇ ਨਹੀਂ ਸਰ, ਸਾਰਾ ਕੁਝ ਚੈੱਕ ਕਰਾ ਲਿਆ ਉਹਨੇ, ਕੈਮਰੇ ਪਿੰਡ ਦੇ ਵੀ, ਫਿੰਗਰਪ੍ਰਿੰਟ ਵੀ ਲੈ ਲਏ ਜੇ, ਮੇਰੇ ਸਾਰੇ ਪਰਿਵਾਰ ਦੇ ਫਿੰਗਰਪ੍ਰਿੰਟ ਸੀ।
ਤੁਹਾਡੇ ਫਿੰਗਰਪ੍ਰਿੰਟਸ ਕਿਹਨੇ ਲਏ ਆ?
ਇਹ ਲਏ ਜੇ ਟਾਂਗਰੇ ਚੌਂਕੀ ਵਾਲਿਆਂ।
ਅੱਛਾ।
ਹਾਂਜੀ ਸਰ।
ਤੁਹਾਡੇ ਘਰੇ ਪੁਲਿਸ ਆਈ ਸੀ?
ਹਾਂਜੀ ਸਰ, ਪਾਪਾ ਮੇਰੇ ਦੇ ਵੀ ਲਏ ਆ ਫਿੰਗਰਪ੍ਰਿੰਟ।
ਅੱਛਾ, ਨਹੀਂ, ਤੁਹਾਡੇ ਘਰੇ ਪੁਲਿਸ ਆਈ ਸੀ?
ਹਾਂਜੀ ਸਰ।
ਕੌਣ ਲੈ ਕੇ ਆਇਆ ਸੀ?
ਕੁਲਵੰਤ ਕੌਰ।
ਇਹ ਕੁਲਵੰਤ ਕੌਰ ਜੀ ਨਾਲ ਆਏ ਨੇ ਆਪ?
ਹਾਂਜੀ, ਨਾਲ ਇਹਨਾਂ ਦੀ ਤਰਸਿੱਕੇ ਵਾਲੇ ਇੱਕ ਭਰਾ ਆ ਜੇ ਅਤੇ ਨਾਲ।
ਅੱਛਾ, ਤੇ ਇਹਦੇ ਭਰਾ ਦਾ ਕੀ ਨਾਂ?
ਉਹਨਾਂ ਦਾ ਨਾਂ ਤਾਂ ਮੈਨੂੰ ਪਤਾ ਨਹੀਂ ਜੇ ਸਰ।
ਅੱਛਾ, ਤੇ ਕੀ ਪੁਲਿਸ ਨੇ ਕੀ ਕੀਤਾ?
ਹਾਂਜੀ। ਪੁਲਿਸ ਨੇ ਸਰ ਖੜ੍ਹਿਆ ਮੈਨੂੰ ਅਤੇ ਸਵੇਰ ਤੋਂ ਖੜ੍ਹਿਆ। ਪਹਿਲਾਂ ਇਹਨਾਂ ਮੈਨੂੰ ਗੱਡੀ 'ਚ ਇਹਨਾਂ ਚਪੇੜਾਂ ਮਾਰੀਆਂ ਇਹਨੇ, ਕੁਲਵੰਤ ਕੌਰ ਨੇ।
ਅੱਛਾ, ਕੁਲਵੰਤ ਕੌਰ, ਪੁਲਿਸ ਦੇ ਸਾਹਮਣੇ ਤੁਹਾਡੇ ਚਪੇੜਾਂ ਮਾਰੀਆਂ?
ਹਾਂਜੀ।
ਅੱਛਾ।
ਅਤੇ ਮੈਨੂੰ ਕਹਿੰਦੀ ਦੱਸ ਮੈਨੂੰ ਜੋ ਕੁਛ ਵੀ ਹੈਗਾ ਆ, ਦੇ ਮੈਨੂੰ। ਇਹਨਾਂ ਮੇਰੇ ਵੱਲ ਬੰਦਾ ਘੱਲਿਆ ਸਰ ਸੌਦਾ ਦੇ ਕੇ, ਅਤੇ ਸਾਡੇ ਉਹ ਘਰੇ ਆਇਆ ਅਤੇ ਮੈਂ ਸੌਦਾ ਲਿਆ ਨਹੀਂ ਸਰ। ਅਤੇ ਮੁੜ ਕੇ ਅਗਲੇ ਦਿਨ ਇੱਕ ਦਿਨ ਛੱਡ ਕੇ ਅਤੇ 28 ਤਰੀਕ ਨੂੰ, 26 ਤਰੀਕ ਨੂੰ ਇਹ ਸਰ ਮੇਰੇ ਵੱਲ ਸੌਦਾ ਲੈ ਕੇ ਆਇਆ ਮੁੰਡਾ, ਇਹਨਾਂ ਘੱਲਿਆ ਪੈਸੇ ਦੇ ਕੇ ਉਹਨੂੰ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਗੋਪੀ।
ਤੁਸੀਂ ਜਾਣਦੇ ਹੋ ਮੁੰਡੇ ਨੂੰ?
ਹਾਂਜੀ ਸਰ।
ਅੱਛਾ।
ਅੱਗੇ ਮੇਰੇ ਨਾਲ ਕਦੀ ਨਹੀਂ ਉਹ ਮਿਲਿਆ ਮੁਲਿਆ ਸਰ, ਸਿੱਧਾ ਮੇਰੇ ਘਰੇ ਆਇਆ, ਮੈਨੂੰ ਕਹਿੰਦਾ ਸੌਦਾ ਲੈਣਾ ਅਤੇ ਘਰ ਵਾਸਤੇ ਲੈ ਲਾ। ਅਤੇ ਮੈਂ ਸਰ ਇਨਕਾਰ ਕਰਤਾ ਵੀ ਨਹੀਂ, ਸਾਨੂੰ ਨਹੀਂ ਚਾਹੀਦਾ ਸੌਦਾ।
ਤੁਹਾਨੂੰ ਚੌਂਕੀ ਦੇ ਵਿੱਚ ਪੁਲਿਸ ਵਾਲਿਆਂ ਨੇ ਬਿਠਾਇਆ ਸੀ?
ਹਾਂਜੀ ਸਰ, ਮੇਰੇ ਨਾਲ ਸਰ ਕੁੱਟਮਾਰ ਕੀਤੀ ਗਈ ਆ।
ਤੁਹਾਡੇ ਨਾਲ ਮਾਰਕੁਟਾਈ ਕੀਤੀ ਗਈ ਆ?
ਹਾਂਜੀ ਸਰ।
ਕਿਹਨੇ ਕਿਹਨੇ ਕੀਤੀ ਆ?
ਇਹ ਸਰ ਜੋ SHO ਸਾਹਿਬ ਦੇ ਡਰਾਈਵਰ ਆ।
ਨਾਂ ਪਤਾ ਉਹਨਾਂ ਦਾ?
ਨਹੀਂ ਸਰ, ਨਾਂ ਨਹੀਂ ਪਤਾ।
ਅੱਛਾ।
ਅਤੇ ਸਰ ਮੇਰਾ ਦੰਦ ਤੋੜਿਆ ਆ।
ਤੁਹਾਡਾ ਦੰਦ ਹੀ ਤੋੜਿਆ?
ਹਾਂਜੀ ਸਰ।
ਤੁਸੀਂ ਇਸ ਸੰਬੰਧੀ ਆਪਣਾ ਕੋਈ ਮੈਡੀਕਲ ਕਰਵਾਇਆ?
ਸਰ ਮੈਡੀਕਲ ਕਰਾਇਆ, ਹਾਂਜੀ।
ਅੱਛਾ, ਤੇ ਹੁਣ ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਹੁਣ?
ਕਾਰਵਾਈ ਸਰ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ ਆ, ਇਨਸਾਫ ਹੋਣਾ ਚਾਹੀਦਾ ਸਰ। ਬਿਨਾਂ ਗੱਲ ਤੋਂ ਸਾਡੇ ਘਰੇ ਪੁਲਿਸ ਲੈ ਕੇ ਆਉਣ ਡੇ ਬਾਰ ਬਾਰ ਸਰ, ਅਤੇ ਕਦੀ ਧਮਕੀਆਂ ਲਾਉਂਦੀ, ਕਦੀ ਕਿਸੇ ਨੂੰ ਕਹਿ ਦਿੰਦੀ, ਕਦੀ ਕਿਸੇ ਨੂੰ। ਪੁਲਿਸ ਵਾਲਿਆਂ ਨੂੰ ਕਹਿੰਦੀ ਵੀ ਇਹਨਾਂ ਕੁੱਟਮਾਰ ਕਰੋ, ਪੈਸੇ ਦੇਈ ਜਾਂਦੀ ਸਰ।
ਅੱਛਾ, ਤੁਹਾਡੇ ਨਾਲ ਥਰਡ ਡਿਗਰੀ ਕੀਤੀ ਪੁਲਿਸ ਨੇ?
ਹਾਂਜੀ ਸਰ।
ਤੇ ਕੌਣ ਕੌਣ ਸੀ ਜਿਹਨਾਂ ਤੁਹਾਨੂੰ ਮਾਰਕੁਟਾਈ ਕੀਤੀ ਆ?
ਸਰ ਇਹ ਲਾਗੇ ਖਲੋ ਕੇ ਇਹਨਾਂ ਕੁਟਾਇਆ ਮੈਨੂੰ।
ਕਿਹੜੀ ਚੌਂਕੀ ਸੀ?
ਟਾਂਗਰੇ।
ਚੌਂਕੀ ਟਾਂਗਰੇ ਦੇ ਵਿੱਚ?
ਹਾਂਜੀ ਸਰ।
ਅੱਛਾ, ਤੇ ਉੱਥੇ ਤੁਹਾਡੀ ਮਾਰਕਟਾਈ ਹੋਈ ਆ?
ਹਾਂਜੀ ਸਰ।
ਤੁਸੀਂ ਹੁਣ ਮੈਡੀਕਲ ਮਤਲਬ ਕਰਵਾ ਕੇ ਕੀ ਮੰਗ ਕਰਦੇ ਜੀ ਹੁਣ ਵੀ ਤੁਹਾਡਾ ਦੰਦ ਟੁੱਟਾ ਵਾ?
ਹਾਂਜੀ ਸਰ, ਇਨਸਾਫ ਹੋਣਾ ਚਾਹੀਦਾ ਆ ਸਰ।
ਤੇ ਐਸਐਚਓ ਸਾਹਿਬ ਦੇ ਡਰਾਈਵਰ ਨੇ ਮਾਰਕਟਾਈ ਕੀਤੀ ਜਾਂ ਚੌਂਕੀਦਾਰ ਨੇ ਵੀ?
ਨਹੀਂ ਸਰ, SHO ਦੇ ਸਾਹਿਬ ਨੇ, ਡਰਾਈਵਰ ਨੇ। SHO ਸਾਹਿਬ ਨੇ ਆਖਿਆ ਸੀ ਸੈਨ ਦੇ ਉਹਨਾਂ ਨੂੰ।
ਅੱਛਾ।
ਹਾਂਜੀ ਸਰ।
ਧੰਨਵਾਦ ਜੀ। ਮੈਮ, ਤੁਹਾਡਾ ਨਾਮ?
ਜਸਬੀਰ ਕੌਰ।
ਜਸਬੀਰ ਕੌਰ ਜੀ, ਕੀ ਗੱਲ ਹੋਈ, ਕੀ ਕਹਿਣਾ ਚਾਹੁੰਦੇ ਜੀ?
ਸਰ, ਮੇਰੀ ਭਾਬੀ ਲੱਗਦੀ ਆ ਵੱਡੀ, ਕੁਲਵੰਤ ਕੌਰ ਉਹਦਾ ਨਾਮ ਆ। ਸਾਡੇ ਬੇਟੇ ਦਾ ਨਜਾਇਜ਼ ਨਾਂ ਲਾਉਂਦੀ ਆ। ਸਾਰਾ ਕੁਝ ਉਹਨਾਂ ਨੇ ਫਿੰਗਰਪ੍ਰਿੰਟ ਸਾਰਾ ਕੁਝ ਲੈ ਲਿਆ, ਕੁਝ ਨਹੀਂ ਨਿਕਲਿਆ। ਕੈਮਰੇ 'ਚ ਵੀਡੀਓ ਕਢਾ ਲਈਆਂ ਵਾ, ਕੁਝ ਨਹੀਂ ਆਇਆ ਵੀ। ਸਰ, ਹੁਣ ਪੁਲਿਸ ਲੈ ਕੇ ਆਈ ਆ, ਬਾਰ-ਬਾਰ ਆਉਂਦੀ ਪੁਲਿਸ ਲੈ ਕੇ। 26 ਤਰੀਕ, 28 ਤਰੀਕ ਵਾਲੇ ਦਿਨ ਵੀ ਆਈ ਸਾਡੇ ਘਰੇ। ਇਹਨਾਂ ਨੇ ਸਾਰੀ ਸਾਡੇ ਘਰ ਦੀ ਤਲਾਸ਼ੀ ਲਈ, ਇੱਕ ਇੱਕ ਚੀਜ਼ ਅਸੀਂ ਇਹਨਾਂ ਨੂੰ ਤਲਾਸ਼ੀ ਕਰਵਾਈ ਆ ਵੀ ਵੇਖ ਲਓ। ਸਰ, ਕੁਛ ਨਹੀਂ ਬਰਾਮਦ ਹੋਇਆ ਵੀ ਉਹਦੇ ਵਿੱਚੋਂ।
ਮਤਲਬ ਪੁਲਿਸ ਨੇ ਤੁਹਾਡੇ ਆਣ ਕੇ ਘਰ ਤਲਾਸ਼ੀ ਲਈ ਆ?
ਹਾਂਜੀ ਸਰ, ਉਹਨਾਂ ਤਲਾਸ਼ੀ ਲਈ ਹੈ।
ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਕੋਲ ਸਰਚ ਵਾਰੰਟ ਹੈ ਕਿ ਨਹੀਂ ਹੈ?
ਸਰ, ਅਸੀਂ ਬੋਲਿਆ ਕਿ ਕਿਉਂ ਤਲਾਸ਼ੀ ਲੈਣੀ? ਕਹਿੰਦੇ ਅਸੀਂ ਤਲਾਸ਼ੀ ਕਰਨੀ ਆ। ਅਸੀਂ ਕਰਵਾ ਦਿੱਤੀ।
ਤੇ ਤੁਹਾਡੇ ਬੱਚੇ ਦੀ ਕੋਈ ਥਰਡ ਡਿਗਰੀ ਵੀ ਹੋਈ ਆ ਮਾਰਕਟਾਈ?
ਸਰ, ਹਾਂਜੀ, ਉਹਨਾਂ ਨੇ ਕੱਲ ਮਾਰਿਆ ਇਹਨੂੰ। ਕੱਲ ਲੈ ਕੇ ਗਏ, ਸਵੇਰੇ 7:30 ਵਜੇ ਸਾਡੇ ਘਰੇ ਲੈ ਕੇ ਆਈ ਹੈ ਪੁਲਿਸ ਵਾਲਿਆਂ ਨੂੰ।
ਹੂੰ ਹੂੰ ਅੱਛਾ, ਤਾਂ ਤੁਸੀਂ ਹੁਣ ਕੀ ਮੰਗ ਕਰਦੇ ਜੀ?
ਸਰ, ਸਾਨੂੰ ਇਨਸਾਫ ਚਾਹੀਦਾ, ਸਾਡੇ ਬੱਚੇ ਦਾ ਗਲਤ ਨਾਮ ਲਾ ਰਹੇ ਆ ਇਹ।
ਠੀਕ ਹੈ। ਹਾਂਜੀ ਸਰ, ਜਿਹੜਾ ਮੈਟਰ ਆਇਆ ਸੀ, ਕੀ ਮੈਟਰ ਜਿਹੜਾ ਮੁੰਡੇ ਦੀ ਮਾਰਕਟਾਈ ਹੋਈ ਆ?
ਹਾਂਜੀ।
ਸਾਡੇ ਕੁਲਵੰਤ ਕੌਰ ਨੇ ਕੋਈ ਦਰਖਾਸਤ ਦਿੱਤੀ ਸੀ, ਮੁੰਡਾ ਚੋਰੀ ਨਹੀਂ ਪਾਇਆ ਗਿਆ, ਬਾਅਦ ਚ ਮੁੰਡਾ ਥਰਡ ਡਿਗਰੀ ਹੋਈ ਆ।
ਇੱਦਾਂ ਜੀ, ਇਹ ਨਾ ਦਰਖਾਸਤ ਹੁਣ ਸਾਨੂੰ ਇੱਕ ਆਈ ਆ, ਜਸਬੀਰ ਕੌਰ ਪਤਨੀ ਬਲਜਿੰਦਰ ਸਿੰਘ ਵਾਸੀ ਜੋਧਾ ਨਗਰੀ, ਚਰਨ ਸਿੰਘ ਵਾਲਾ, ਇੱਥੇ ਪੈਂਦੀ ਕਲੋਨੀ ਲਾਗੇ। ਇਹ ਦਰਖਾਸਤ ਆਈ ਹੈ, ਅਸੀਂ ਨਾ ਵੈਰੀਫਾਈ ਕਰਦੇ ਹਾਂ, ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਕਿੱਥੋਂ ਤੱਕ ਜਾਇਜ਼ ਹੈ ਕਿ ਇੱਕ ਮਤਲਬ ਪੁਲਿਸ ਦੀ ਪ੍ਰੈਸ ਦੇ ਵਿੱਚ ਕਿਆ ਪਾਰਟੀ ਵੱਲੋਂ ਮੁੰਡੇ ਨੂੰ ਮਾਰਕਟਾਈ ਕਰਨੀ ਤੇ ਬਾਅਦ ਚ ਉਹਦੇ ਵੱਲੋਂ ਕਿਹਾ ਗਿਆ ਕਿ ਐਸਐਚਓ ਸਾਹਿਬ ਦੇ ਡਰਾਈਵਰ ਨੇ ਰਣਜੀਤ ਸਿੰਘ, ਉਹਨਾਂ ਨੇ ਮਤਲਬ ਹੱਥ ਪਿੱਛੇ ਬੰਨ੍ਹ ਕੇ, ਮੂੰਹ ਢੱਕ ਕੇ ਬਹੁਤ ਜ਼ਿਆਦਾ ਮਾਰਿਆ ਤੇ ਮੁੰਡੇ ਦਾ ਦੰਦ ਟੁੱਟ ਗਿਆ ਵਾ। ਕਿ ਕਿੱਥੋਂ ਤੱਕ ਇਹ ਜਾਇਜ਼ ਹੈ?
ਮੈਂ ਕਿਹਾ ਜੀ, ਦਰਖਾਸਤ ਸਾਡੇ ਕੋਲ ਆਈ ਆ ਇਹਨਾਂ ਦੀ, ਇਹ ਵੈਰੀਫਾਈ ਕਰਦੇ ਆ ਸਾਰੀ ਗੱਲ। ਹੁਣ ਮਤਲਬ ਅਸੀਂ ਵੀ ਨਾਲ ਨਹੀਂ ਹੈਗੇ, ਜੋ ਵੀ ਆ ਇਹਨੂੰ ਮੁੰਡੇ ਨੂੰ ਪੁੱਛ ਗਿੱਛ ਕਰਾਂਗੇ ਵੀ ਕਿ ਤੈਨੂੰ ਕਿੰਨੇ ਕਿੰਨੇ ਤੇਰੇ ਨਾਲ ਕੀਤਾ ਇੱਦਾਂ ਦਾ ਕੰਮ। ਜਿਹੜੀ ਉਹ ਹੈਗੀ ਆ ਕੁਲਵੰਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ ਵਾਸੀ ਕੋਟਲਾ ਬਥੋਨਗਨ, ਜਿਹੜੀ ਕਹਿੰਦੀ ਚੋਰੀ ਹੋਈ ਆ ਮੇਰੀ, ਇਹਦਾ ਨਾਂ ਲਾਉਂਦੀ, ਉਹਨੂੰ ਵੀ ਬੁਲਾਉਂਦੇ ਇੱਥੇ, ਸਾਰਾ ਵੈਰੀਫਾਈ ਕਰਕੇ ਨਾ।
ਸਰ, ਸਾਨੂੰ ਹੁਣੇ ਨਾ ਸਾਡੀ ਟੀਮ ਨੂੰ ਡਰਾਈਵਰ ਸਾਹਿਬ ਬਾਹਰ ਮਿਲੇ ਰਣਜੀਤ ਸਿੰਘ ਜੀ, ਜਦੋਂ ਉਹਨਾਂ ਨੇ ਪੁੱਛ ਪੜਤਾਲ ਕੀਤੀ ਤੇ ਉਹਨਾਂ ਨੇ ਮੀਡੀਆ ਨਾਲ ਵੀ ਕਾਫੀ ਰੂਡਲੀ ਬਿਹੇਵ ਕੀਤਾ ਕਿ ਐਸਐਚਓ ਨਾਲ ਗੱਲ ਕਰੋ ਜਾ ਕੇ, ਔਰ ਸਾਡੇ ਅੰਦਰ ਆਉਂਦੇ ਆਪਣੀ ਗੱਡੀ ਲੈ ਕੇ ਉਹ ਭੱਜ ਗਏ ਨੇ।
ਨਹੀਂ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਆਪਾਂ ਇੱਥੇ ਬੁਲਾਉਂਦੇ ਹਾਂ SHO ਸਾਹਿਬ ਕੋਲ, ਸਾਰੀ ਗੱਲ ਉਹਨਾਂ ਨੂੰ ਪੁੱਛਦੇ ਹਾਂ ਵੀ ਇੱਦਾਂ ਦਾ ਬਿਹੇਵ ਨਹੀਂ ਕਰਨਾ ਚਾਹੀਦਾ ਕੋਈ ਵੀ ਜਿਹੜਾ ਥਾਣੇ ਆਉਂਦਾ ਸਾਡੇ, ਚਾਹੇ ਉਹ ਮੀਡੀਆ ਦੇ ਕਰਮਚਾਰੀ ਆ ਜਾਂ ਕੋਈ ਪ੍ਰਾਈਵੇਟ ਬੰਦਾ, ਹਰ ਇੱਕ ਬੰਦੇ ਦਾ ਸਾਡਾ ਫਰਜ਼ ਬਣਦਾ ਸਤਿਕਾਰ। ਅਸੀਂ ਲੋਕਾਂ ਵਾਸਤੇ, ਲੋਕਾਂ ਦੀ ਹੈਲਪ ਵਾਸਤੇ ਆ, ਨਾ ਕਿ ਅਸੀਂ ਲੋਕਾਂ ਨੂੰ ਦਬਕੇ ਮਾਰਨ ਵਾਸਤੇ। ਇਹੋ ਜਿਹੀ ਨਹੀਂ ਕੋਈ ਗੱਲ ਹੈਗੀ। ਜੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੈ ਤਾਂ ਉਹਨਾਂ ਨੂੰ ਵੀ ਇਹ ਗੱਲ ਤੋਂ ਉਹਨਾਂ ਨੂੰ ਕਹਾਂਗੇ ਵੀ ਗੁਰੇਜ਼ ਕਰੋ, ਇਹੋ ਜਿਹਾ ਕੰਮ ਨਹੀਂ ਕਰਨਾ। ਮੀਡੀਆ ਦੇ ਨਾਲ ਸਾਡਾ ਕੋਈ ਇਹੋ ਜਿਹਾ ਨਹੀਂ ਹੈਗਾ। ਮੀਡੀਆ ਵੀ ਇੱਕ ਸਾਡੇ ਹੀ ਭਰਾ ਨੇ, ਸਾਡੀ ਹਰ ਇੱਕ ਗੱਲ ਨਾਲ ਹੈਲਪ ਕਰਦੇ ਹਰ ਇੱਕ ਥਾਂ।
ਸਰ, ਅਗਰ ਜੇ ਉਹ ਪੁਲਿਸ ਮੁਲਾਜ਼ਮ ਜਿਹੜਾ ਡਰਾਈਵਰ ਜਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜੇ ਉਹ ਦੋਸ਼ੀ ਪਾਏ ਜਾਂਦੇ ਆ, ਕੀ ਉੱਤੇ ਪੁਲਿਸ ਕਾਰਵਾਈ ਕਰੇਗੀ?
ਦੇਖੋ ਜੀ, ਇਹ ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆਵਾਂਗੇ ਗੱਲ, ਤੇ ਜੋ ਬਣਦੀ ਕਾਰਵਾਈ ਆ ਵੈਰੀਫਾਈ ਕਰਕੇ ਕੋਈ ਵੀ ਆ ਉਹ ਕਰਾਂਗੇ।
ਸਰ, ਪਰਿਵਾਰਕ ਮੈਂਬਰ ਦਾ ਕਹਿਣਾ ਹੈ ਕਿ ਅਗਰ ਇਹਨੇ ਸਾਡੇ ਤੇ ਕੋਈ ਚੋਰੀ ਦਿਖਾ ਦਿੱਤੀ ਹੈ ਤੇ ਸਾਡੇ ਬੱਚੇ ਦਾ ਅਕਸ ਜਿਹੜਾ ਵਾ ਅਕਸ ਖਰਾਬ ਹੋਇਆ ਵਾ, ਕੀ ਇਹ ਤੇ ਬਣਦੀ 182 ਦੀ ਕਾਰਵਾਈ ਵੀ ਉਹਨਾਂ 'ਚ ਲਿਆਂਦੀ ਜਾਏਗੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸਤੀ ਆ ਵੀ ਵੈਰੀਫਾਈ ਕਰਦੇ ਆ, ਉਹਨੂੰ ਵੀ, ਕੁਲਵੰਤ ਕੌਰ ਨੂੰ ਵੀ ਬੁਲਾਉਂਦੇ ਆ, ਵੈਰੀਫਾਈ ਕਰਦੇ ਆ ਵੀ ਉਹਨਾਂ ਨੇ ਇਹ ਜਿਹੜਾ ਦੋਸ਼ ਲਾਇਆ ਕਿਉਂ ਲਾਇਆ, ਜੇ ਲਾਇਆ ਦੋਸ਼ ਤੇ ਦਾ ਕਾਰਨ ਕੀ ਸੀ? ਜੇ ਉਹ ਮੁੰਡਾ ਨਿਰਦੋਸ਼ ਆ, ਇਹਦੇ ਵਿਰੁੱਧ ਉਹਨਾਂ ਦਰਖਾਸਤ ਕਿਉਂ ਦਿੱਤੀ ਆ, ਸਾਰੀ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਕਰਾਂਗੇ।